ਕੌਣ ਜਸ਼ਨਾਂ ਵਿੱਚ ਕਿਸੇ ਨੂੰ ਜਿਦ ਰਹੇ ਚੇਤੇ ਕਰੇ ਜ਼ਿੰਦਗੀ ਵਿੱਚ ਜਦ ਕਦੇ ਟਲਕੀ ਵਧੇ ਤਾਂ ਖਤ ਲਿਖੀ ਹੈ ਬਹਾਰਾਂ ਦਾ ਅਜੇ ਮੌਸਮ ਹੈ ਬਹਾਰਾਂ ਦਾ ਅਜੇ ਮੌਸਮ ਤੂੰ ਜੰਮ ਜੰਮ ਮਾਨ ਏ ਹੈ ਬਹਾਰਾਂ ਦਾ ਅਜੇ ਮੌਸਮ ਤੂੰ ਜੰਮ ਜੰਮ ਮਾਨ ਏ ਤੇਰੇ ਆਂਗਣ ਵਿੱਚ ਜਦੋਂ ਪੱਤੇ ਝੜੇ ਤਾਂ ਖਤ ਲਿਖੀ ਮਹਿਕ ਦੇ ਮਹਿੰਦੀ ਪਰੇ ਹੱਥਾਂ ਦੀ ਇੱਕ ਲੀਫ ਚੋਂ ਮਹਿਕ ਦੇ ਮਹਿੰਦੀ ਪਰੇ ਹੱਥਾਂ ਦੀ ਇੱਕ ਲੀਫ ਚੋਂ ਰੰਗ ਜੇ ਮੇਰੀ ਮੁਹੱਬਤ ਦੀ ਦਿਸੇ ਤਾਂ ਖਤ ਲਿਖੀ ਮੇਰੀ ਬੰਜਰ ਖਾਕ ਨੂੰ ਤਾਂ ਖਾਕ ਤੱਕ ਆਉਣਾ ਨਹੀਂ ਮੇਰੀ ਬੰਜਰ ਖਾਕ ਨੂੰ ਤਾਂ ਖਾਕ ਤੱਕ ਆਉਣਾ ਨਹੀਂ ਜਦ ਤੇਰੀ ਮਿੱਟੀ ਚੋਂ ਕੋਈ ਫੁੱਲ ਖਿਲੇ ਤਾਂ ਖਤ ਲਿਖੀ ਸ਼ਹਿਰ ਪਰਬਤ ਵਾਦੀਆਂ ਵੇਖੇ ਜੋ ਮੇਰੇ ਨਾਲ ਤੂੰ ਕਿਸ ਤਰ੍ਹਾਂ ਲੱਗੇ ਜੇ ਹੁਣ ਗੁਜਰੇ ਤਾਂ ਖਤ ਲਿਖੀ ਹੈ ਦੁਆ ਮੇਰੀ ਕਿ ਹੋਵੇ ਹਰ ਖੁਸ਼ੀ ਤੈਨੂੰ ਨਸੀਬ ਸਹਿ ਸੁਭਾਅ ਵੀ ਫਿਰ ਕਦੇ ਜੇ ਅੱਖ ਭਰੇ ਤਾਂ ਖਤ ਲਿਖੀ ਜੋ ਤੇਰਾ ਤੀਰ ਇਬਾਦਤ ਤੀਨ ਦੁਨੀਆਂ ਸੀ ਕਦੇ ਹੁਣ ਕੀਤਾ ਜਗਤਾਰ ਹੋ ਤੈਨੂੰ ਮਿਲੇ ਤਾਂ ਖਤ ਲਿਖੀ ਵਾਹਿਗੁਰੂ